ਤੁਹਾਨੂੰ ਜੇ ਸਟੈਂਡ ਲੈਂਦੇ ਹੋ ਤਾਂ ਸਟੈਂਡ ਲਓ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਇੱਕ ਵਾਰੀ ਚੈਨਲ ਦੇ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਕਿ ਤੁਹਾਡਾ ਮੌਜੂਦਾ ਪ੍ਰਧਾਨ ਹੈ, ਉਹਦੇ ਉੱਪਰ ਕਰਪਸ਼ਨ ਦੇ ਚਾਰਜਿਸ ਲੱਗੇ ਆ ਜਾਂ ਕੁਝ ਵੀ ਚਾਰਜਿਸ ਜਿਹੜੇ ਉਹਨਾਂ ਤੇ ਲੱਗੇ ਆ, ਟੈਂਪਰਿੰਗ ਦੇ ਚਾਰਜਿਸ ਲੱਗੇ ਆ, ਉਹ ਚਾਰਜਿਸ ਨੂੰ ਤੁਹਾਨੂੰ ਇੱਕ ਵਾਰੀ ਉਹਨਾਂ ਤੇ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਉਹਨਾਂ ਨੂੰ।
ਇਹ ਤੁਸੀਂ ਗੱਲ ਜੀ ਡਾਕਟਰ ਨਵਜੋਤ ਸਿੰਘ ਦਾਹੀਆ ਨੂੰ ਕਹਿ ਰਹੇ ਹੋ?
ਹਾਂਜੀ, 100%, ਕਿਉਂਕਿ ਹਲਕਾ ਇੰਚਾਰਜ ਕਾਂਗਰਸ ਦੇ ਉਹੀ ਨੇ। ਉਹਨਾਂ ਦੀ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਦੀ ਕਿ ਤੁਹਾਨੂੰ ਉਹਦਾ ਪ੍ਰੋਪਰ ਆਨਸਰ ਕਰਨਗੇ, ਜੋ ਕਰਨਾ ਚਾਹੀਦਾ। ਉਹ ਸੀਨੀਅਰ ਲੀਡਰਸ਼ਿਪ ਦਾ ਜੋ ਫੈਸਲਾ ਹੋਏਗਾ, ਅਸੀਂ ਉਹੀ ਦੇਖਾਂਗੇ। ਮੈਂ ਹੁਣ ਮੌਜੂਦਾ ਸਰਕਾਰ ਤੇ ਜ਼ਰੂਰ ਇੱਕ ਗੱਲ ਕਹੂੰਗਾ ਕਿ ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਜਿੱਦਾਂ ਇਹਨਾਂ ਨੇ ਕਰਪਸ਼ਨ ਫ੍ਰੀ ਬਣਾਉਣ ਦਾ ਕੋਈ ਟੀਚਾ ਇਹਨਾਂ ਦੇ ਮਨ 'ਚ ਸੀਗਾ, ਤੇ ਇਹਨਾਂ ਦੇ ਕਿੰਨੇ ਹੀ ਮਿਨਿਸਟਰਸ ਵੀ ਕਰਪਸ਼ਨ ਦੇ ਵਿੱਚ ਜੇਲ੍ਹ ਵੀ ਕੱਟ ਆਏ ਆ। ਹੁਣ ਤਾਜ਼ੇ ਤਾਜ਼ੇ ਰਮਨ ਅਰੋੜਾ ਜੀ ਬਾਹਰ ਆਏ ਆ। ਪਹਿਲਾਂ ਤਾਂ ਮੈਂ ਬੜਾ, ਸੌਰੀ, ਸਪਸ਼ਟ ਕਰੂੰਗਾ ਕਿ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਕਰ ਰਹੇ ਜਾਂ ਨਕੋਦਰ ਦੀ ਜਾਂ ਵਿਧਾਨ ਸਭਾ ਦੀ ਨਹੀਂ ਗੱਲ ਕਰ ਰਹੇ, ਆਲ ਓਵਰ ਇੰਡੀਆ ਦੀ ਗੱਲ ਕਰ ਰਹੇ। ਕਿਤੇ ਵੀ ਸਾਡੇ ਹਲਕੇ ਇੰਚਾਰਜ ਦੀ ਪੋਸਟ ਨਹੀਂ ਹੈਗੀ। ਸੋ ਪਾਰਟੀ ਇੱਕ ਜ਼ਿੰਮੇਵਾਰੀ ਦਿੰਦੀ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਉਹ ਜ਼ਿੰਮੇਵਾਰੀ ਇੱਕ ਦਿੱਤੀ ਜਾਂਦੀ ਹੈ, ਉਹ ਇੱਕ ਹਲਕੇ ਨੂੰ ਨੁਮਾਇੰਦਗੀ ਕਰਨ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਨਾ ਕਿ ਇੱਕ ਹਲਕੇ ਦੀ ਇੰਚਾਰਜ ਕਰਨ ਦੀ ਜ਼ਿੰਮੇਵਾਰੀ। ਸੋ ਹਲੇ ਤੱਕ, ਇਸ ਵੇਲੇ ਤੱਕ ਮੇਰੇ ਕੋਲ ਜਿੰਨੀ ਇਨਫੋਰਮੇਸ਼ਨ ਹੈਗੀ ਹੈ ਕਿ ਉਹਦੇ ਵਿੱਚ ਕੋਈ ਵੀ ਪਾਰਟੀ ਵੱਲੋਂ ਇਹ ਨੋਮੀਨੇਟਿਡ ਅਹੁਦਾ ਨਹੀਂ ਹੈਗਾ ਕਿ ਕੋਈ ਵੀ ਹਲਕਾ ਇੰਚਾਰਜ, ਹਲਕੇ ਦਾ ਇੰਚਾਰਜ ਹੈਗਾ।
ਜਾਣੀ ਕਿ ਮੰਨ ਸਕਦੇ ਆ ਕਿ ਬੀਜੇਪੀ ਦੇ ਵਿੱਚ ਕੋਈ ਹਲਕਾ ਇੰਚਾਰਜ ਨਹੀਂ ਹੁੰਦਾ ਗਾ?
ਨਹੀਂ ਜੀ, ਬਿਲਕੁਲ ਨਹੀਂ।
ਤਾਂ ਦੂਜਾ, NNR news ਤੇ ਤੁਹਾਡਾ ਸਵਾਗਤ ਹੈ। ਕੱਲ ਤੁਸੀਂ ਕਾਂਗਰਸ ਦੇ ਜੋ ਸ਼ਹਿਰੀ ਪ੍ਰਧਾਨ ਸੀ, ਉਹਨਾਂ ਦੀ ਤੁਸੀਂ ਇੰਟਰਵਿਊ ਦੇਖੀ, ਕਿਉਂਕਿ ਨਕੋਦਰ ਦੇ ਵਿੱਚ 141 ਨੰਬਰ ਜੋ FIR ਦਰਜ ਹੋਈ ਹੈ, ਜਿਸ ਦੇ ਵਿੱਚ ਇੱਕ ਜੋ ਨਗਰ ਕੌਂਸਲ ਦਾ ਪ੍ਰਧਾਨ ਸੀ ਕਾਂਗਰਸ ਦਾ ਔਰ ਇੱਕ ਬੀਜੇਪੀ ਦਾ ਜੋ ਸਾਬਕਾ ਪ੍ਰਧਾਨ ਸੀ, ਉਹਨਾਂ ਦਾ ਬੜਾ ਚਰਚਿਤ ਵਿਸ਼ਾ ਸੀ ਔਰ ਇੱਕ ਕਲਰਕ ਸੀ। ਉਸ ਵਿਸ਼ੇ ਤੇ ਗੱਲਬਾਤ ਕਰਨ ਲਈ ਆਪਣੇ ਨਾਲ ਜੋ ਭਾਜਪਾ ਦੇ ਸੀਨੀਅਰ ਲੀਡਰ ਮੇਰੇ ਨਾਲ ਹੈ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ। ਤੁਹਾਡੇ ਸਾਰੇ ਸਰੋਤਿਆਂ ਨੂੰ, NNR ਦੇ ਜਿੰਨੇ ਵੀ ਤੁਹਾਡੇ ਪਿਆਰੇ ਸਰੋਤੇ ਆ, ਤੁਹਾਨੂੰ ਸਪੋਰਟ ਕਰਦੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਤੁਹਾਡਾ ਸਵਾਗਤ ਹੈ ਜੀ ਸਾਡੇ
ਸਰ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਹੈ ਕਿ ਕਹਿੰਦੇ ਕਿ ਹਲਕਾ ਇੰਚਾਰਜ ਦਾ ਨਾਮ ਦਿੱਤਾ ਜਾ ਰਿਹਾ ਹੈ। ਕੀ ਤੁਹਾਡੀ ਜੋ ਭਾਜਪਾ ਦੇ ਵਿੱਚ ਕੋਈ ਹਲਕਾ ਇੰਚਾਰਜ ਹੁੰਦਾ ਹੈ? ਜੇਕਰ ਹੁੰਦਾ ਹੈ ਤਾਂ ਉਹ ਕਿਸ ਅਹੁਦੇ ਤੇ ਬਿਰਾਜਮਾਨ ਸੀ ਜਿਨ੍ਹਾਂ ਤੇ ਪਰਚਾ ਹੋਇਆ ਜੀ?
ਪਹਿਲਾਂ ਤਾਂ ਮੈਂ ਬੜਾ, ਸੌਰੀ, ਸਪਸ਼ਟ ਕਰੂੰਗਾ ਕਿ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਕਰ ਰਹੇ ਜਾਂ ਨਕੋਦਰ ਦੀ ਜਾਂ ਵਿਧਾਨ ਸਭਾ ਦੀ ਨਹੀਂ ਗੱਲ ਕਰ ਰਹੇ, ਆਲ ਓਵਰ ਇੰਡੀਆ ਦੀ ਗੱਲ ਕਰ ਰਹੇ। ਕਿਤੇ ਵੀ ਸਾਡੇ ਹਲਕੇ ਇੰਚਾਰਜ ਦੀ ਪੋਸਟ ਨਹੀਂ ਹੈਗੀ। ਸੋ ਪਾਰਟੀ ਇੱਕ ਜ਼ਿੰਮੇਵਾਰੀ ਦਿੰਦੀ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਉਹ ਜ਼ਿੰਮੇਵਾਰੀ ਇੱਕ ਦਿੱਤੀ ਜਾਂਦੀ ਹੈ, ਉਹ ਇੱਕ ਹਲਕੇ ਨੂੰ ਨੁਮਾਇੰਦਗੀ ਕਰਨ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਨਾ ਕਿ ਇੱਕ ਹਲਕੇ ਦੀ ਇੰਚਾਰਜ ਕਰਨ ਦੀ ਜ਼ਿੰਮੇਵਾਰੀ। ਸੋ ਹਲੇ ਤੱਕ, ਇਸ ਵੇਲੇ ਤੱਕ ਮੇਰੇ ਕੋਲ ਜਿੰਨੀ ਇਨਫੋਰਮੇਸ਼ਨ ਹੈਗੀ ਹੈ ਕਿ ਉਹਦੇ ਵਿੱਚ ਕੋਈ ਵੀ ਪਾਰਟੀ ਵੱਲੋਂ ਇਹ ਨੋਮੀਨੇਟਿਡ ਅਹੁਦਾ ਨਹੀਂ ਹੈਗਾ ਕਿ ਕੋਈ ਵੀ ਹਲਕਾ ਇੰਚਾਰਜ, ਹਲਕੇ ਦਾ ਇੰਚਾਰਜ ਹੈਗਾ।
ਜਾਣੀ ਕਿ ਮੰਨ ਸਕਦੇ ਆ ਕਿ ਬੀਜੇਪੀ ਦੇ ਵਿੱਚ ਕੋਈ ਹਲਕਾ ਇੰਚਾਰਜ ਨਹੀਂ ਹੁੰਦਾ ਗਾ?
ਨਹੀਂ ਜੀ, ਬਿਲਕੁਲ ਨਹੀਂ।
ਤਾਂ ਦੂਜਾ ਸਰ ਸਵਾਲ ਇਹ ਹੈ ਕਿ ਕਈ ਵਾਰ ਜਿੱਦਾਂ ਕਿ ਕਾਂਗਰਸ ਦੇ ਜੋ ਮੌਜੂਦਾ ਸੀਗੇ ਪ੍ਰਧਾਨ ਨਗਰ ਕੌਂਸਲ ਦੇ ਔਰ ਇੱਕ ਸਾਬਕਾ ਸੀਗੇ ਕਾਂਗਰਸ ਦੇ, ਇੱਕ ਤੁਹਾਡੀ ਪਾਰਟੀ ਬੀਜੇਪੀ ਦੇ, ਤੇ ਦੋਨਾਂ ਤੇ FIR ਦਰਜ ਹੋਈ ਹੈ। ਤਾਂ ਇਸ ਵਿਸ਼ੇ ਤੇ ਕੋਈ ਬੋਲਣ ਲਈ ਤਿਆਰ ਨਹੀਂ ਸੀ ਤੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਆਏ ਹਾਂ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਮੈਂ ਅੱਗੇ ਵੀ ਇੱਕ ਦੋ ਭਰਾਵਾਂ ਨਾਲ ਮੇਰੀ ਇੱਧਰ ਦੀ ਵਾਰਤਾ ਹੋਈ ਹੈ, ਗੱਲਬਾਤ ਹੋਈ ਹੈ। ਮੈਂ ਉਹਨੂੰ ਇਸ ਤਰੀਕੇ ਨਾਲ ਲੈਂਦਾ ਕਿ ਜੇ ਇਹ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਕੋਈ ਗਲਤ ਪਾਇਆ ਜਾਂਦਾ, ਕਿਉਂਕਿ ਹੁਣ ਤਾਂ ਕੰਪਲੇਂਟ ਹੋਈ ਹੈ, FIR ਹੋਈ ਹੈ, ਉਸ ਤੋਂ ਮਗਰੋਂ ਨਿਆਇਕ ਜਿਹੜੀ ਸਾਡੀ ਮਾਨਯੋਗ ਅਦਾਲਤਾਂ ਬਣੀਆਂ ਹੋਈਆਂ, ਜਿਹੜੀ ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਦਾ ਮਾਦਾ ਰੱਖਦੀਆਂ, ਔਰ ਅੱਜ ਤੱਕ ਸਾਨੂੰ ਉਹਨਾਂ ਤੇ ਯਕੀਨ ਹੈ ਔਰ ਗਾਂਹ ਵੀ ਯਕੀਨ ਰਹੇਗਾ, ਕਿਉਂਕਿ ਜਿਹੜੀ ਉਹਨੂੰ ਨਿਆਇਕ ਜਿਹੜਾ ਨਾਮ ਦਿੱਤਾ ਗਿਆ ਕਿ ਉਹ ਨਿਆਂ ਕਰਨ ਵਾਲੀ ਇੱਕ ਨਿਆਂਪਾਲਿਕਾ ਹੁੰਦੀ ਹੈ। ਤਾਂ ਉਹਦੇ ਵਿੱਚ ਜਦੋਂ ਕੋਈ ਦੋਸ਼ੀ ਪਾਇਆ ਜਾਊਗਾ ਤਾਂ ਉਹਨੂੰ ਆਬਵੀਅਸਲੀ ਉਹਨੂੰ ਸਜ਼ਾ ਮਿਲੇਗੀ। ਜਦੋਂ ਉਹਦੀ ਨਜ਼ਰ ਦੇ ਵਿੱਚ ਬਕਾਇਦਾ ਜਿਹੜੇ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੇ ਸਬੂਤਾਂ ਦੇ ਨਾਲ ਜਦੋਂ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਆਬਵੀਅਸਲੀ ਉੱਤੇ ਕਾਰਵਾਈ ਹੁੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ, ਤਾਂ ਕਿ ਜਿਹੜਾ ਪਬਲਿਕ ਦਾ ਜਿਹੜਾ ਉਹਨਾਂ ਤੇ ਵਿਸ਼ਵਾਸ ਬਣਿਆ ਉਹ ਹਮੇਸ਼ਾ ਬਰਕਰਾਰ ਰਹੇ। ਸੋ ਅਸੀਂ ਇਸ FIR ਨੂੰ ਮੈਂ ਇਹ ਦੇਖੂੰਗਾ ਕਿ ਇਹ ਜਿਹੜੀ ਕੰਪਲੇਂਟ ਹੋਈ ਹੈ, ਇਹ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣੀਆਂ ਜਾਂ ਕਹਿਣੀਆਂ ਜਾਂ ਮੈਂ ਇਹਨੂੰ ਇਗਨੋਰ ਕਰਦਾ, ਇਗਨੋਰ ਨਹੀਂ ਮੈਂ ਕਰ ਸਕਦਾ, because ਇਹ FIR ਤਾਂ ਹੋਈ ਹੈ ਤੇ ਕਿਸੇ ਨਾ ਕਿਸੇ ਆਧਾਰ ਤੇ FIR ਹੁੰਦੀ ਹੈ, ਕੋਈ ਨਾ ਕੋਈ ਗੱਲ ਹੁੰਦੀ ਹੈ। ਬਟ ਉਹ ਕੀ ਉਹ ਗੱਲ ਸੱਚੀ ਹੈ, ਕੀ ਐਲੀਗੇਸ਼ਨ ਜਿਹੜੇ ਲੱਗੇ ਆ ਜਿਨ੍ਹਾਂ ਦੇ ਆਧਾਰ ਤੇ FIR ਹੋਈ ਹੈ, ਕੀ ਉਹ ਸੱਚੀ ਹੈ ਕਿ ਝੂਠੀ ਹੈ ਜਾਂ ਕਿਹਦੇ ਪ੍ਰੈਸ਼ਰ ਨਾਲ ਹੋਈ ਹੈ ਜਾਂ ਕਿੱਦਾਂ ਹੋਈ ਹੈ, ਉਹ ਮਾਨਯੋਗ ਅਦਾਲਤ ਸਾਨੂੰ ਇਹਦੇ ਬਾਰੇ ਸਾਨੂੰ ਜ਼ਿਆਦਾ ਫੈਸਲਾ ਸਹੀ ਦੇਗੀ। ਸਾਨੂੰ ਮਾਨਯੋਗ ਅਦਾਲਤ ਤੇ ਪੂਰਾ ਯਕੀਨ ਹੈ ਕਿ ਜੇ ਇਹ ਕੇਸ ਉੱਥੇ ਜਦੋਂ ਜਾਣਾ ਹੀ ਹੈ ਆਬਵੀਅਸਲੀ, ਤੇ ਜਦੋਂ ਜਾਏਗਾ ਤਾਂ ਆਬਵੀਅਸਲੀ ਉੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ। ਜਿਹੜੇ ਗਿਲਟੀ ਹੈ, ਉਹ ਗਿਲਟੀ ਕੋਈ ਵੀ ਹੋਵੇ, ਉਹਦੇ ਪਿੱਛੇ ਇੱਕ ਪਾਰਟੀ ਤਾਂ ਹਰੇਕ ਨਾਲ ਕੋਈ ਨਾ ਕੋਈ ਜੁੜਿਆ ਹੀ ਹੁੰਦਾ। ਗਿਲਟੀ ਕੋਈ ਹੋਵੇ ਚਾਹੇ ਨਹੀਂ ਹੋਵੇ, ਪਬਲਿਕ ਦਾ ਵਿਸ਼ਵਾਸ ਨਹੀਂ ਟੁੱਟਣਾ ਚਾਹੀਦਾ, ਕਿਉਂਕਿ ਜੇ ਪਬਲਿਕ ਇੱਕ ਆਧਾਰ ਤੇ ਖੜੀ ਹੁੰਦੀ ਹੈ ਕਿ ਜੇ ਪੁਲਿਸ ਪ੍ਰਸ਼ਾਸਨ ਹੈ, ਪਬਲਿਕ ਨੂੰ ਉੱਤੇ ਵੀ ਯਕੀਨ ਹੁੰਦਾ, ਜੇ ਸਾਡੇ ਨਿਆਂ ਨਗਰ ਪਾਲਿਕਾ ਬਣੀ ਹੋਈ ਹੈ, ਪਬਲਿਕ ਨੂੰ ਉੱਤੇ ਵੀ ਯਕੀਨ ਹੈ, ਔਰ ਉਸ ਤੋਂ ਉੱਪਰ ਸਭ ਤੋਂ ਉੱਪਰ ਜਿਹੜੀ ਸਰਵੋੱਚ ਨਿਆਂਇਆਲਿਆ ਜਿਹੜੀ ਹੈ, ਪਬਲਿਕ ਨੂੰ ਉੱਤੇ ਸਭ ਤੋਂ ਵੱਡਾ ਯਕੀਨ ਹੈ ਕਿ ਜਿਹੜਾ ਇਹਨਾਂ ਤੋਂ ਜਿਹੜਾ ਕੋਈ ਹੱਲ ਨਹੀਂ ਹੋ ਪਾਏਗਾ, ਉਹ ਉੱਪਰ ਨਿਆਂਇਕ ਅਦਾਲਤ ਦੇ ਵਿੱਚ ਜਾ ਕੇ ਹੋਏਗਾ।
ਦੇਖੋ ਜੀ, ਗੱਲਾਂ ਤਾਂ ਸੁਣੋ, ਚਲੋ ਗੱਲਾਂ ਇਹ ਵੀ ਕਰ ਰਿਹਾ, ਕਹਿੰਦੇ ਕਿ ਕਾਂਗਰਸ ਔਰ ਬੀਜੇਪੀ ਵਾਲੇ ਅਕਸਰ ਕਹਿੰਦੇ ਇੱਕ ਦੂਜੇ ਤੇ ਇਲਜ਼ਾਮ ਕਾਂਗਰਸ ਲਾਉਂਦੀ ਆ ਕਿ ਬੀਜੇਪੀ ਦੇਸ਼ ਵਿਰੋਧੀ ਹੈ, ਪਰ ਜੋ ਪਰਚਾ ਦਰਜ ਕਾਂਗਰਸ ਔਰ ਬੀਜੇਪੀ ਦੇ ਇਕੱਠੇ ਦੋਨਾਂ ਤੇ ਇੱਕੋ ਵਾਰ ਹੋਇਆ, ਇੱਕ ਵਿੱਚ ਕਲਰਕ, ਇਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਦੇਸ਼ ਵਿਰੋਧੀ ਤਾਂ ਇਸ ਵੇਲੇ ਤੁਸੀਂ ਦੇਖੋ, ਕਾਂਗਰਸ ਨੂੰ ਸਵਾਏ ਇਲਜ਼ਾਮ ਲਾਉਣ ਤੋਂ ਹੋਰ ਕੁਝ ਆਉਂਦਾ ਹੀ ਨਹੀਂ ਹੈ। ਉਹ ਤਾਂ ਇੱਦਾਂ ਆਉਂਦੇ ਆ ਜਿੱਦਾਂ ਰਾਹੁਲ ਗਾਂਧੀ ਜੀ, ਉਹਨਾਂ ਦੇ ਜਿਹੜੇ ਸਭ ਤੋਂ ਮੋਹਰੇ ਬਿਠਾਏ ਹੋਏ ਉਹਨਾਂ ਨੇ, ਉਹ ਆਉਂਦੇ, ਇੱਕ ਚਿੱਠੀ ਪਾਉਂਦੇ ਆ, ਭੱਜ ਕੇ ਭੱਜ ਜਾਂਦੇ ਆ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਕੋਈ ਸਵਾਲ ਕਰਨ ਦੀ ਵਾਰੀ ਆਉਂਦੀ ਹੈ ਤੇ ਉਦੋਂ ਉਹ ਜਵਾਬ ਦੇਣ ਲਈ ਤਿਆਰ ਨਹੀਂ ਆਉਂਦੇ। ਉਹ ਹਮੇਸ਼ਾ ਆਉਂਦੇ ਆ ਕਿ ਜਦੋਂ ਸੈਸ਼ਨ ਚੱਲਦੇ ਆ ਲੋਕ ਸਭਾ ਦੇ, ਵਿਧਾਨ ਸਭਾ ਦੇ, ਉਹ ਲੋਕ ਸਭਾ ਦੇ ਵਿੱਚ ਜਾ ਕੇ ਇੱਕ ਇੱਦਾਂ ਦਾ ਸਵਾਲ ਦਾ ਜਵਾਬ ਦੇਣ ਦੇ ਵਿੱਚ ਵੀ ਉਦੋਂ ਉਹ ਹਾਜ਼ਰ ਹੀ ਨਹੀਂ ਹੁੰਦੇ ਉੱਥੇ ਮੋਸਟ ਆਫ the time, ਕਿ ਜੀ ਜਦੋਂ ਸਾਹਮਣੇ ਉਹ ਬੀਜੇਪੀ ਦੇ ਸਾਡੇ ਐਡੇ ਸੀਨੀਅਰ ਲੀਡਰਸ ਉੱਥੇ ਲੀਡਰਸ਼ਿਪ ਬੈਠੀ ਹੈ, ਤੇ ਜਦੋਂ ਅਸੀਂ ਉਹਨਾਂ ਨੂੰ ਸਵਾਲ ਕਰਨੇ ਆ ਕਿ ਜਿਹੜੀ ਤੁਸੀਂ ਆਹ ਸਵਾਲ ਕੀਤਾ ਉਹਦਾ ਜਵਾਬ ਤਾਂ ਲੈ ਲਓ ਨਾ, ਉਹ ਉਹਨਾਂ ਨੂੰ ਡਿਫੈਂਸ ਤੇ ਯਕੀਨ ਨਹੀਂ ਹੈ ਰਾਹੁਲ ਗਾਂਧੀ ਜੀ ਨੂੰ, ਉਹਨਾਂ ਨੂੰ ਸਾਡੀ ਇਲੈਕਸ਼ਨ ਕਮਿਸ਼ਨ ਤੇ ਯਕੀਨ ਨਹੀਂ ਹੈ, ਉਹਨਾਂ ਨੂੰ ਸਾਡੇ ਪ੍ਰਧਾਨ ਮੰਤਰੀ ਜੀ ਤੇ ਯਕੀਨ, ਉਹਨਾਂ ਨੂੰ ਕਿਹਦੇ ਤੇ ਯਕੀਨ ਹੈ? ਉਹ ਇੱਦਾਂ ਦਾ ਯਕੀਨ ਜਿਹੜੇ ਨਾ, ਉਹਨਾਂ ਨੇ ਆਪਣੇ ਆਪ ਨੂੰ ਗੁੰਮਰਾਹ ਕੀਤਾ ਹੋਇਆ। ਹੁਣ ਆਪਣੇ ਨਾਲ ਦੇ ਨਾਲ ਨਾਲ ਉਹ ਪੂਰੇ ਦੇਸ਼ ਦੇ ਵਿੱਚ ਗੁੰਮਰਾਹ ਕਰਨ ਦੀ ਰਾਜਨੀਤੀ ਕਰ ਰਹੇ ਹੈ। ਉਹਨਾਂ ਨੂੰ ਚਾਹੀਦਾ ਹੈ ਕਿ ਸਪਸ਼ਟ ਰੂਪ ਦੇ ਜੇ ਤੁਸੀਂ ਇਲਜ਼ਾਮ ਲਾਇਆ, ਤੁਸੀਂ ਉਹਦਾ ਜਵਾਬ ਵੀ ਲਓ। ਜਦੋਂ ਜਵਾਬ ਲੈਣ ਦੀ ਵਾਰੀ ਆਉਂਦੀ, ਉਦੋਂ ਰਾਹੁਲ ਗਾਂਧੀ ਜੀ ਅਵੇਲੇਬਲ ਨਹੀਂ ਹੁੰਦੇ। ਸੋ ਕਾਈਂਡਲੀ ਉਹਨਾਂ ਨੂੰ ਇਹ ਚਾਹੀਦਾ ਕਿ ਜਿੰਨਾ ਤੁਹਾਡਾ ਸੀਨੀਅਰ ਅਹੁਦਾ ਆ, ਤੁਸੀਂ ਜੇ ਉਹ ਸੀਨੀਅਰਿਟੀ ਦੇ ਤੌਰ ਤੇ ਤੁਹਾਡੀ ਸਾਰੀ ਕਾਂਗਰਸ ਦੀ ਜਿੰਨੀ ਲੀਡਰਸ਼ਿਪ ਹੈ, ਜਿੰਨੀ ਤੁਹਾਡੀ ਕਾਂਗਰਸ ਦੀ ਸਾਰੀ ਤੁਹਾਡੀ ਪਬਲਿਕ ਤੁਹਾਡੇ ਨਾਲ ਜੁੜੀ ਹੋਈ ਹੈ, ਉਹ ਤੁਹਾਡੇ ਤੋਂ ਇੱਕ ਆਸ ਕਰਦੀ ਹੈ ਕਿ ਤੁਸੀਂ ਜੇ ਕੋਈ ਇਲਜ਼ਾਮ ਲਾਉਂਦੇ ਹੋ, ਕਿਸੇ ਆਧਾਰ ਤੇ ਲਾਉਂਦੇ ਹੋ। ਹੁਣ ਤੁਸੀਂ ਕਿਹਾ ਜੀ ਬਿਹਾਰ ਦੇ ਵਿੱਚ ਵੋਟ ਚੋਰੀ ਹੋ ਰਹੀ ਹੈ, ਵੋਟ, ਭਾਈ ਸਾਹਿਬ, ਵੋਟ ਚੋਰੀ ਤੇ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਪਬਲਿਕ ਨਿਆਣੀ ਨਹੀਂ ਹੋ, ਪਬਲਿਕ ਨੂੰ ਸਾਰਾ ਪਤਾ ਹੁੰਦਾ ਕਿ ਵੋਟਾਂ ਚੋਰੀ ਹੁੰਦੀਆਂ, ਤੁਸੀਂ ਕੀ ਕਰਦੇ ਰਹੇ ਹੋ, ਸਭ ਪਤਾ। ਹੁਣ ਤੁਹਾਡੀਆਂ ਚੀਜ਼ਾਂ ਤੁਹਾਡੇ ਤੇ ਪੈ ਰਹੀਆਂ ਕਿ ਪਬਲਿਕ ਨੇ ਤੁਹਾਨੂੰ ਨਕਾਰ ਰਹੀ ਹੈ, ਤੁਸੀਂ ਉਹਨੂੰ ਹੋਰ ਨਹੀਂ ਕੁਝ ਲੱਭਿਆ ਤਾਂ ਵੋਟ ਚੋਰੀ ਦਾ ਨਾਮ ਦੇਤਾ। ਤੁਸੀਂ ਜਾ ਕੇ ਦੇਖੋ ਮੋਦੀ ਜੀ ਦੀ ਕਿੰਨੀ ਨੇਮ ਫੇਮ ਹੈ, ਹਿੰਦੁਸਤਾਨ 'ਚ ਹੀ ਨਹੀਂ, ਹਿੰਦੁਸਤਾਨ ਤੋਂ ਬਾਹਰ ਵੀ। ਹੁਣ ਤੁਸੀਂ ਫਿਰ ਵਿਰੋਧ ਕਰਦੇ ਪਏ ਹੋ ਜੀ। ਹੁਣ ਸਾਊਥ ਅਫਰੀਕਾ 'ਚ ਗਏ ਹੋਏ ਆ ਮੋਦੀ ਜੀ, G20 ਚੱਲ ਰਿਹਾ, ਉੱਥੇ ਸਾਰੀ ਦੁਨੀਆ ਦੇ ਵੱਡੇ ਵੱਡੇ ਲੀਡਰਸ ਆਏ ਹੋਏ ਆ ਔਰ ਉਹਨਾਂ ਨੂੰ ਰੈੱਡ ਕਾਰਪੈਟ ਤੇ ਸਵਾਗਤ ਕੀਤਾ ਜਾਂਦਾ, ਤਾਂ ਸਾਡੇ ਹੀ ਬੰਦੇ ਭੰਡਣ ਲੱਗੇ ਹੋਏ ਆ। ਸਾਡਾ ਦੇਸ਼ ਵਿਸ਼ਵ ਗੁਰੂ ਬਣਨ ਦੀ ਕਗਾਰ ਤੇ ਪਹੁੰਚਿਆ ਹੋਇਆ ਔਰ ਸਾਡੇ ਦੇਸ਼ ਦੇ ਅੰਦਰਲੇ ਬੰਦੇ ਇੱਦਾਂ ਦੀਆਂ ਲੋਕਾਂ ਨੂੰ ਭਰਮ ਦੀਆਂ ਰਾਜਨੀਤੀ ਕਰ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ। ਕਿਉਂ ਤੁਸੀਂ ਕਰ ਰਹੇ ਹੋ? ਜੇ ਤਾਂ ਸਾਡਾ ਹਿੰਦੁਸਤਾਨ ਤਰੱਕੀ ਨਹੀਂ ਕਰ ਰਿਹਾ, ਜੇ ਮੋਦੀ ਜੀ ਦੇ ਰਾਜ ਦੇ ਵਿੱਚ, ਅਮਿਤ ਸ਼ਾਹ ਜੀ ਦੇ ਰਾਜ ਦੇ ਵਿੱਚ, ਰਾਜਨਾਥ ਸਿੰਘ ਦੇ ਰਾਜ ਦੇ ਵਿੱਚ, ਸਾਡੇ ਮਾਨਯੋਗ ਜਿਹੜੇ ਸਾਡੇ ਨਿਰਮਲਾ ਸੀਤਾਰਮਨ ਜੀ ਹੈ, ਬੜੀਆਂ ਸ਼ਖਸੀਅਤਾਂ ਹੈ ਜਿਹੜੀਆਂ ਇਕਜੁੱਟ ਹੋ ਕੇ ਬੇਧੜਕ ਦਿਨ ਰਾਤ ਨਿਰਸਵਾਰਥ ਸੇਵਾ ਭਾਵ ਦੇ ਨਾਲ ਕੰਮ ਲੱਗੇ ਹੋਏ ਦੇਸ਼ ਦੇ ਕੰਮ ਕਰਨ। ਤੁਸੀਂ ਦੇਸ਼ ਦੇਖੋ ਕਿਸ ਉਚਾਈਆਂ ਤੇ ਚਲਾ ਗਿਆ। ਨਾਲ ਲੱਗਦੀਆਂ ਸਾਡੀਆਂ ਕੰਟਰੀਜ਼ ਸਾਡੀ ਵਾਹ ਵਾਹ ਕਰ ਰਹੀਆਂ, ਸਾਡੇ ਦੇਸ਼ ਦੇ ਅੰਦਰਲੇ ਇੱਦਾਂ ਦੇ ਜਿਹੜੇ ਨੇਤਾ ਲੋਕ ਆ ਜਿਹੜੇ ਪਬਲਿਕ ਨੂੰ ਗੁੰਮਰਾਹ ਕਰੀ ਜਾਂਦੇ। ਸੋ ਇੱਦਾਂ ਦੀ ਰਾਜਨੀਤੀ ਤੋਂ ਬਾਹਰ ਨਿਕਲਣਾ ਚਾਹੀਦਾ। ਤੁਸੀਂ ਇਹ ਦੇਖੋ, ਹਿੰਦੁਸਤਾਨ ਦਾ ਨਾਮ ਤੁਹਾਡੇ ਪੂਰੇ ਵਰਲਡ ਦੇ ਵਿੱਚ ਇੱਕ ਐਸੇ ਨਕਸ਼ੇ ਦੇ ਵਿੱਚ ਇੱਕ ਰਿਸਪੈਕਟਫੁਲੀ ਦੇਖਣਾ ਜਾਣਾ ਲੋਕ ਸਮਝਣ ਲੱਗ ਗਏ। ਸੋ ਸਾਨੂੰ ਹਿੰਦੁਸਤਾਨੀਆਂ ਨੂੰ ਇਹ ਸਮਝਣਾ ਪਊਗਾ ਕਿ ਜੇ ਅਸੀਂ ਵੋਟ ਚੋਰੀ ਦੀ ਬਜਾਏ ਆਪਣੀ ਆਪ ਨੂੰ ਸੁਧਾਰ ਕਰੀਏ, ਇੱਦਾਂ ਦੇ ਇਲਜ਼ਾਮਾਂ ਚੋਂ ਕੁਝ ਨਹੀਂ ਲੱਭਣਾ ਪਾਣਾ। ਬਿਹਾਰ ਨੇ ਦਿਖਾਲ ਦਿੱਤਾ ਵਨ ਸਾਈਡਡ ਕਰਕੇ, ਤੁਸੀਂ 6 ਸੀਟਾਂ ਲੈ ਕੇ ਆਏ ਹੋ, ਤੁਸੀਂ ਕਿਹੜੀ ਰਾਜਨੀਤੀ 'ਚ ਪਏ ਹੋਏ ਹੋ? 70 ਸਾਲ ਤੋਂ ਤੁਹਾਡੀ ਪੁਰਾਣੀ ਜਿਹੜੀ ਤੁਹਾਡੀ ਪਾਰਟੀ ਸੀ, ਕਿੱਧਰੋਂ ਕਿੱਧਰ ਨੂੰ ਜਾ ਰਹੀ ਹੈ। ਡੇ ਬਾਈ ਡੇ ਉਹਦਾ ਗ੍ਰਾਫ ਥੱਲੇ ਜਾ ਰਿਹਾ, ਹੁਣ ਤਾਂ ਬਹੁਤ ਥੱਲੇ ਚਲਾ ਗਿਆ। ਕਿੰਨੀਆਂ 200 ਕਿੰਨੇ ਸੀਟਾਂ ਦੇ ਚੋਂ ਤੁਸੀਂ 6 ਸੀਟਾਂ ਲੈ ਕੇ ਜਾ ਰਹੇ ਹੋ, ਤੁਹਾਨੂੰ ਹੱਲੇ ਵੀ ਸ਼ਰਮ ਨਹੀਂ ਆਉਂਦੀ? ਸੋ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ। ਹੱਲੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਸੀਨੀਅਰ ਲੀਡਰਸ ਆ, ਉਹਨਾਂ ਨੂੰ ਇਸ ਗੱਲ ਤੇ ਬੈਠ ਕੇ ਪੂਰਾ ਸੀਰੀਅਸਲੀ ਇੱਥੇ ਵਿਚਾਰ ਕਰਨਾ ਚਾਹੀਦਾ ਕਿ ਇਹਨਾਂ ਨੂੰ ਇੱਦਾਂ ਦੀ ਮੂਹਰੇ ਰੱਖਣਾ ਚਾਹੀਦਾ, ਇੱਦਾਂ ਦੇ ਨੇਤਾ ਨੂੰ, ਕਿ ਜਿਹੜਾ ਸਵਾਏ ਇਲਜ਼ਾਮ ਲਾਉਣ ਤੋਂ ਕੋਈ ਕੰਮ ਨਹੀਂ ਕਰਦਾ। ਇਲਜ਼ਾਮ ਲਾਣਾ ਤਾਂ ਬੜਾ ਸੌਖਾ ਹੁੰਦਾ। ਹੁਣ ਇਸੇ ਤਰ੍ਹਾਂ ਹੀ ਸਾਡੇ ਨਕੋਦਰ ਦੇ ਵਿੱਚ ਇਲਜ਼ਾਮ ਤਾਂ ਲੱਗਿਆ, ਬਟ ਉਹ ਕੀ ਸਾਬਤ ਹੁੰਦਾ ਹੈ, ਜਦੋਂ ਮਾਨਯੋਗ ਅਦਾਲਤ ਉਹਦਾ ਫੈਸਲਾ ਦੇਗੀ ਤਾਂ ਸਭ ਕੁਝ ਪਤਾ ਲੱਗ ਜਾਏਗਾ।
ਲੋਕ ਇਹ ਵੀ ਕਹਿ ਰਹੇ, ਕਹਿੰਦੇ ਕਿ ਇੱਥੇ ਵੀ ਕਹਿੰਦੇ ਕਾਂਗਰਸ ਵਾਲੇ ਔਰ ਬੀਜੇਪੀ ਵਾਲੇ ਕਹਿੰਦੇ ਨਕੋਦਰ ਦੇ ਵਿੱਚ ਤਾਂ ਮਿਲੇ ਹੋਏ ਆ, ਪਰਚੇ ਦਰਜ ਤਾਂ ਹੋਇਆ, ਇਕੱਠਿਆਂ ਨੇ ਘਪਲਾ ਕੀਤਾ ਜੀ।
ਜੇ ਦੇਖੋ, ਜੇ ਇੱਦਾਂ ਦੀਆਂ ਗੱਲਾਂ ਕਰੀਏ, ਕਾਂਗਰਸ ਤੇ ਬੀਜੇਪੀ ਰਲੀ ਹੋਵੇ ਤੇ ਫਿਰ ਤਾਂ ਬੀਜੇਪੀ ਦੇ ਵੀ ਨੁਮਾਇੰਦੇ ਵਿੱਚ ਇੱਥੇ ਕਮੇਟੀ ਦੇ ਵਿੱਚ ਹੋਣੇ ਚਾਹੀਦੇ ਸੀ? ਕੋਈ ਵੀ ਨਹੀਂ ਹੈ। ਸੋ ਅਸੀਂ ਇਹ ਕਹੂੰਗਾ ਮੈਂ ਜ਼ਰੂਰ, ਜੇ ਕਾਂਗਰਸ ਦੀ ਗੱਲ ਦਾ ਇਹਦਾ ਆਨਸਰ ਜ਼ਰੂਰ ਇਹ ਕਰੂੰਗਾ, ਕਾਂਗਰਸ ਦਾ ਇੱਕ ਲੀਡਰ ਜੇ ਇਸ ਵੇਲੇ ਮੌਜੂਦਾ ਪ੍ਰਧਾਨ ਤੇ ਪਰਚਾ ਹੋ ਜਾਏ ਤੇ ਨੈਤਿਕਤਾ ਦੇ ਆਧਾਰ ਤੇ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ। ਸੋ ਉਹ ਕੀ ਕਹਿ ਰਹੇ ਆ ਇਸ ਵੇਲੇ? ਕੁਝ ਵੀ ਨਹੀਂ ਕਹਿ ਰਹੇ ਉਹ। ਤੇ ਕਾਂਗਰਸ ਲੀਡਰਸ ਸਿਰਫ ਇਸੇ ਗੱਲ ਨੂੰ ਪਿੱਛੇ ਪਾ ਰਹੇ। ਹੁਣ ਤੁਸੀਂ, ਮੈਂ ਤੁਹਾਡੀ ਇੱਕ ਇੰਟਰਵਿਊ ਵੀ ਦੇਖੀ ਸੀ ਕਿ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਸਾਹਿਬ ਨੂੰ ਹਾਲੇ ਤਾਈਂ ਪਤਾ ਹੀ ਨਹੀਂ ਕਿ FIR ਹੋਈ ਹੈ ਸਾਡੇ ਬੰਦੇ ਤੇ। ਠੀਕ ਗੱਲ ਹੈ ਜੀ। ਦੂਸਰਾ, ਜਿਹੜੇ ਸਾਡੇ ਇੱਥੇ ਹਲਕਾ ਇੰਚਾਰਜ ਸਾਹਿਬ ਆ, ਉਹਨਾਂ ਨੂੰ ਵੀ ਇਸ ਗੱਲ ਦੀ ਅਵੇਅਰਨੈਸ ਨਹੀਂ ਹੈਗੀ।
ਉਹ ਕਿਸੇ ਵਿਸ਼ੇ ਤੇ ਜੇ ਕਾਂਗਰਸ ਦੇ ਹਲਕਾ ਇੰਚਾਰਜ ਹੈ, ਉਹ ਕਿਸੇ ਵਿਸ਼ੇ ਤੇ ਬੋਲਣ ਲਈ ਤਿਆਰ ਨਹੀਂ, ਕਹਿੰਦੇ ਨੇ ਕਿ ਅਜੇ ਸਮਾਂ ਨਹੀਂ ਹੈ ਬੋਲਣ ਦਾ। ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬੋਲਣਾ ਚਾਹੀਦਾ ਜੀ, ਕਿਉਂ ਨਹੀਂ ਸਮਾਂ? ਤੁਹਾਡੀ ਜ਼ਿੰਮੇਵਾਰੀ ਹੈ, ਤੁਸੀਂ ਤੁਹਾਡੇ ਕੋਲ ਹਲਕੇ ਦੀ ਨੁਮਾਇੰਦਗੀ ਕਰ ਰਹੇ ਹੋ। ਤੁਹਾਨੂੰ ਮੀਡੀਆ ਨੂੰ ਤਾਂ ਪੂਰਾ ਰਾਈਟ ਹੈ ਪਬਲਿਕ ਦੇ ਵਿੱਚ ਉਸ ਪੂਰੀ ਸੱਚੀ ਗੱਲ ਲੈ ਕੇ ਜਾਣ ਦਾ, ਤੇ ਉਹਨਾਂ ਨੂੰ ਵੀ ਪੂਰਾ ਰਾਈਟ ਹੋਣਾ ਚਾਹੀਦਾ ਕਿ ਪਬਲਿਕ ਦੇ ਵਿੱਚ ਆਪਣੇ ਪੱਖ ਤਾਂ ਰੱਖੋ ਨਾ। ਜਿੱਦਾਂ ਮੈਂ ਹੁਣ ਬੜਾ ਸਪਸ਼ਟ ਕਹਿ ਰਿਹਾ ਕਿ ਜੇ ਕੋਈ ਗਿਲਟੀ ਹੈ, ਉਹ ਅਦਾਲਤ ਦੇਖੇਗੀ, ਅਸੀਂ ਫੈਸਲਾ ਕਰਨ ਵਾਲੇ ਨਹੀਂ ਕੋਈ। ਅਸੀਂ ਪਾਰਟੀ ਦੇ ਤੌਰ ਤੇ ਇਹ ਜ਼ਰੂਰ ਕਵਾਂਗੇ, ਜੇ ਸਾਡਾ ਬੰਦਾ ਗਿਲਟੀ ਪਾਇਆ ਜਾਊਗਾ ਤਾਂ ਪਾਰਟੀ ਸੀਨੀਅਰ ਹਾਈ ਕਮਾਂਡ ਦੇਖੇਗੀ, ਤੇ ਜੇ ਨਹੀਂ ਗਿਲਟੀ ਪਾਇਆ ਜਾਏਗਾ ਤਾਂ ਉਹ ਬੇਦਾਗ ਬਾਹਰ ਆ ਜਾਏਗਾ। ਤੇ ਜੇ ਉਹਨੇ ਨਹੀਂ ਕੋਈ ਘਪਲਾ ਕੀਤਾ, ਅਦਿੱਤਿਆ ਭਟਾਰਾ ਜੀ ਨੇ, ਉਹਨਾਂ ਦੇ ਅੱਜ ਤੱਕ ਦੇ ਤੁਹਾਡੇ ਰਿਕਾਰਡ ਸਾਡੇ ਸਾਰੇ ਸ਼ਹਿਰ ਦੇ ਵਿੱਚ ਮੌਜੂਦਾ ਹੈਗੇ ਆ, ਸਾਰਾ ਸ਼ਹਿਰ ਉਹਨਾਂ ਦੀ ਵਾਹ ਵਾਹ ਕਰਦਾ ਰਿਹਾ, ਉਹਨਾਂ ਦੇ ਕੰਮਾਂ ਨੂੰ ਸਰਾਹੁੰਦਾ ਰਿਹਾ। ਸੋ ਜੇ ਉਹਨਾਂ ਨੇ ਚੰਗੇ ਕੰਮ ਕੀਤੇ ਆ ਤਾਂ ਉਹਨਾਂ ਦੀ ਸਰਾਹਨਾ ਵੀ ਕੀਤੀ ਹੈ, ਸਾਰੇ ਸ਼ਹਿਰ ਨੇ ਕੀਤੀ ਹੈ ਅੱਛੇ ਤਰੀਕੇ ਨਾਲ। ਤੇ ਜੇ ਹੁਣ ਕੋਈ ਇੱਦਾਂ ਦਾ ਇਲਜ਼ਾਮ ਲੱਗਿਆ ਤਾਂ ਮਾਨਯੋਗ ਅਦਾਲਤ ਦੇਖੇਗੀ।
ਪਰ ਹਲਕਾ ਵਿਧਾਇਕ ਜੋ ਨਕੋਦਰ ਨੇ, ਉਹ ਵੀ ਇਸ ਵਿਸ਼ੇ ਤੇ ਬੋਲਿਆ ਜੀ। ਉਹ ਕਹਿੰਦੇ ਕਿ ਜੇਕਰ ਕੋਈ ਕਰਪਸ਼ਨ ਕਰਦਾ ਤਾਂ ਬਖਸ਼ਿਆ ਨਹੀਂ ਜਾਊਗਾ। ਪਰ ਲੋਕ ਇਹ ਗੱਲਾਂ ਕਰਦੇ ਆ, ਕਹਿੰਦੇ ਕਿਤੇ ਨਾ ਕਿਤੇ ਕੋਈ ਇਹ ਵੀ ਖਦਸ਼ਾ ਹੈ ਕਿ ਸਿਆਸਤ ਵੀ ਇਸ 'ਚ ਹੋਈ ਹੈ ਥੋੜ੍ਹੀ।
ਹੋ ਸਕਦੀ ਹੈ ਜੀ, ਕੋਈ ਵੱਡੀ ਗੱਲ ਨਹੀਂ ਹੈ। ਸਿਆਸਤ 'ਚ ਬੜਾ ਕੁਝ ਹੁੰਦਾ। ਸਿਆਸਤਾਂ ਹੀ ਇੱਦਾਂ ਦੇ ਰਾਹ ਤੇ ਚਲਾਉਂਦੀਆਂ। ਸਿਆਸਤਾਂ ਜੇ ਕੀਤੀਆਂ ਤੇ ਸਿਆਸਤਾਂ ਚੱਲਣੀਆਂ ਵੀ ਚਾਹੀਦੀਆਂ। ਤੇ ਬਾਕੀ ਜੇ ਆਪਾਂ ਕਹੀਏ ਵੀ ਮੌਜੂਦਾ ਵਿਧਾਇਕਾ ਜੀ ਨੇ ਕੋਈ ਇੱਦਾਂ ਦੀ ਗੱਲ ਕੀਤੀ ਹੈ ਵੀ ਉਹਨਾਂ ਦੇ ਪ੍ਰੈਸ਼ਰ ਥੱਲੇ, ਤਾਂ ਮੈਂ ਇੱਦਾਂ ਦੀ ਗੱਲ ਨੂੰ ਬੜਾ ਸੀਰੀਅਸਲੀ ਨਹੀਂ ਲੈਂਦਾ ਕਿ ਕਿਸੇ ਵਿਧਾਇਕ ਦੇ ਪ੍ਰੈਸ਼ਰ ਦੇ ਥੱਲੇ ਆ ਕੇ FIR ਹੋ ਜਾਏ। ਠੀਕ ਹੈ, ਜੇ ਉਹਨਾਂ ਨੂੰ ਪਤਾ ਲੱਗਿਆ ਹੋਏਗਾ ਇਸ ਗੱਲ ਦਾ, ਤੇ ਕਾਨੂੰਨ ਨੇ ਆਪਣੀ ਕਾਰਵਾਈ ਕਰਨੀ ਹੈ, ਕਾਨੂੰਨ ਆਪਣੀ ਕਾਰਵਾਈ ਕਰੇਗਾ। ਤੇ ਜੇ ਵਿਧਾਇਕਾ ਜੀ ਨੇ ਕੋਈ ਆਪਣਾ ਬਿਆਨ ਦਿੱਤਾ ਤਾਂ ਉਹ ਉਹਨਾਂ ਦੀ ਸੋਚ ਦੇ ਮੁਤਾਬਕ ਦਿੱਤਾ ਹੋਏਗਾ। ਇਹ ਤਾਂ ਉਹ ਮੌਜੂਦਾ ਵਿਧਾਇਕ ਹੈ, ਉਹ ਆਪਣੇ ਮੁਤਾਬਕ।
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਦੋਸ਼ ਪਾਏ ਜਾਂਦੇ ਆ ਤਾਂ ਇੱਕ ਪਾਰਟੀ ਦਾ ਇੱਕ ਕਹਿੰਦੇ ਕਿ ਕਾਇਦਾ ਕਾਨੂੰਨ ਹੁੰਦਾ ਕਿ ਜੇਕਰ ਇਹੋ ਜਿਹੀ ਕੋਈ ਕਰਪਸ਼ਨ ਹੁੰਦੀ ਹੈ ਤਾਂ ਪਾਰਟੀ ਦੇ ਵਿੱਚੋਂ ਉਸ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਹੈ। ਕਾਂਗਰਸ ਵਾਲੇ ਕਹਿੰਦੇ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਕੀ ਸਟੈਂਡ ਲਓਗੇ?
ਦੇਖੋ, ਪਾਰਟੀ ਹਾਈ ਕਮਾਂਡ ਫਿਰ ਕਹੂੰਗਾ, ਕਿਉਂਕਿ ਉਹ ਅਦਿੱਤਿਆ ਭਟਾਰਾ ਜੀ ਸਟੇਟ ਦੇ ਮੈਂਬਰ ਹੈ, ਤਾਂ ਸੀਨੀਅਰ ਲੀਡਰਸ਼ਿਪ ਦਾ ਜੋ ਫੈਸਲਾ ਹੋਏਗਾ ਅਸੀਂ ਉਹੀ ਦੇਖਾਂਗੇ। ਮੈਂ ਹੁਣ ਮੌਜੂਦਾ ਸਰਕਾਰ ਤੇ ਜ਼ਰੂਰ ਇੱਕ ਗੱਲ ਕਹੂੰਗਾ ਕਿ ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ, ਜਿੱਦਾਂ ਇਹਨਾਂ ਨੇ ਕਰਪਸ਼ਨ ਫ੍ਰੀ ਬਣਾਉਣ ਦਾ ਕੋਈ ਟੀਚਾ ਇਹਨਾਂ ਦੇ ਮਨ 'ਚ ਸੀਗਾ, ਤੇ ਇਹਨਾਂ ਦੇ ਕਿੰਨੇ ਹੀ ਮਿਨਿਸਟਰਸ ਵੀ ਕਰਪਸ਼ਨ ਦੇ ਵਿੱਚ ਜੇਲ੍ਹ ਵੀ ਕੱਟ ਆਏ ਆ। ਹੁਣ ਤਾਜ਼ੇ ਤਾਜ਼ੇ ਰਮਨ ਅਰੋੜਾ ਜੀ ਬਾਹਰ ਆਏ ਆ। ਕਿ ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਇਹਨਾਂ ਦੀ ਕਿ ਜਦੋਂ ਆਮ ਆਦਮੀ ਪਾਰਟੀ ਦੀ 2014-15 ਦੇ ਅਰਾਊਂਡ ਗੱਲ ਹੋਣੀ ਹੈ ਕਿ ਜਦੋਂ ਸੁੱਚਾ ਸਿੰਘ ਛੋਟੇਪੁਰ ਜੀ ਇਹਨਾਂ ਦੇ ਪ੍ਰਧਾਨ ਹੁੰਦੇ ਸੀ ਪੰਜਾਬ ਦੇ, ਉਹਨਾਂ ਤੇ 3 ਲੱਖ ਕੁ ਰੁਪਏ ਦੇ ਆਸ-ਪਾਸ ਦੀ ਕੋਈ ਇੱਦਾਂ ਦੀ ਗੱਲ ਨਿਕਲੀ ਸੀ ਕਿ ਉਹਨਾਂ ਨੇ ਕਿਸੇ ਕੋਲੋਂ ਡਿਮਾਂਡ ਕੀਤੀ ਸੀ 3 ਲੱਖ ਦੀ, ਤੇ ਉਹਨਾਂ ਨੂੰ ਪਾਰਟੀ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਸੀ, ਪ੍ਰਧਾਨਗੀ ਤੋਂ ਲਾਹ ਦਿੱਤਾ ਸੀ।
ਪਰ ਡਿਮਾਂਡ ਵਾਕਈ ਸੱਚੀ ਕੀਤੀ ਸੀ ਕਿ ਇੱਦਾਂ ਗੱਲਾਂ ਅਫਵਾਹਾਂ
ਇਹ ਤਾਂ ਦੇਖੋ ਜੀ, ਗੱਲਾਂ ਜਾਂ ਡਿਮਾਂਡ ਗੋਡ ਨੋਜ਼, ਬਟ ਸਾਨੂੰ ਇੰਨਾ ਪਤਾ ਹੈ ਕਿ ਜਦੋਂ ਉਹ ਡਿਮਾਂਡ ਦਾ ਰੌਲਾ ਪਿਆ ਸੀਗਾ ਤਾਂ ਉਹਨਾਂ ਨੂੰ ਪਾਰਟੀ ਨੇ ਪ੍ਰਧਾਨਗੀ ਤੋਂ ਬਾਹਰ ਕੱਢ ਦਿੱਤਾ ਸੀ। ਤੇ ਹੁਣ ਤਾਂ ਏਡੇ ਏਡੇ ਵੱਡੇ ਇਲਜ਼ਾਮ ਲੱਗ ਗਏ ਤਾਂ ਪਾਰਟੀ ਬਰਖਾਸਤ ਹੀ ਨਹੀਂ ਕਰਦੀ ਪਈ।
ਤੇ ਰਮਨ ਅਰੋੜਾ ਜੀ ਬੀਇੰਗ ਮਿਨਿਸਟਰ, ਤਾਂ ਜਿਹੜੇ ਤੁਹਾਡੇ ਆ ਹੁਣੀ ਇੱਕ ਫਰਾਰ ਹੈ ਇਹਨਾਂ ਦਾ ਐਮਐਲਏ, ਜਿਹੜੇ ਇਹਨਾਂ ਤੇ ਹੀ ਇਲਜ਼ਾਮ ਲਗਾ ਕੇ ਫਰਾਰ ਹੋ ਗਿਆ। ਤਾਂ ਉਹ ਕੀ ਕਹੀਏ ਹੁਣ ਕਿ ਇੱਕ ਦਾ ਨਾਮ ਲਈਏ ਤਾਂ ਜਿਨ੍ਹਾਂ ਜਿਨ੍ਹਾਂ ਦਾ ਨਾਮ ਲੈ ਸਕੇ ਤੁਸੀਂ ਵੀ, ਇਹ ਗੱਲਾਂ ਜਗ ਜ਼ਾਹਰ ਹੈ, ਤੋ ਆਪਾਂ ਇਹਨਾਂ ਗੱਲਾਂ 'ਚ ਨਾ ਪਈਏ। ਬਟ ਸਾਨੂੰ ਤਾਂ ਇਹ ਚਾਹੀਦਾ ਕਿ ਇਸ ਵੇਲੇ ਪਬਲਿਕ ਗੁੰਮਰਾਹ ਹੋ ਰਹੀ ਹੈ, ਪਬਲਿਕ ਨੂੰ ਸਹੀ ਦਿਸ਼ਾ 'ਚ ਲੈ ਕੇ ਜਾਇਆ ਜਾਏ, ਪਬਲਿਕ ਨੂੰ ਸਹੀ ਸੱਚਾਈ ਤੋਂ ਜਾਣੂ ਕਰਾਇਆ ਜਾਏ ਔਰ ਪਬਲਿਕ ਦੇ ਵੈਲਫੇਅਰ ਦੇ ਹੀ ਕੰਮ ਹੋਣੇ ਚਾਹੀਦੇ ਆ। ਪਬਲਿਕ ਨੂੰ ਬਜਾਏ ਗੁੰਮਰਾਹ ਕਰਕੇ ਪਬਲਿਕ ਕਿੱਧਰ ਜਾਏਗੀ? ਪਬਲਿਕ ਨੇ ਕਿਸੇ ਨੂੰ ਹਰਾ ਕੇ ਕਿਸੇ ਨੂੰ ਜਿਤਾਇਆ, ਕਿਸੇ ਯਕੀਨ ਤੇ ਜਿਤਾਇਆ ਸੀ। ਬਟ ਹੁਣ ਅੱਜ 4 ਸਾਲ ਹੋ ਗਏ, ਇਸ ਮੌਜੂਦਾ ਸਰਕਾਰ ਦਾ ਹਰ ਪਾਸਿਓਂ ਕਿਸੇ ਪਾਸਿਓਂ ਪੋਜ਼ੀਟਿਵ ਰਿਸਪੌਂਸ ਨਹੀਂ ਆ ਰਿਹਾ। ਚਾਹੇ ਅਧਿਆਪਕ ਲੈ ਲਈਏ, ਚਾਹੇ ਰੋਜ਼ਗਾਰੀ ਤੇ ਲੈ ਲਈਏ, ਰੋਜ਼ ਕੋਈ ਨਾ ਕੋਈ ਟੈਂਕੀਆਂ ਤੇ ਚੜ੍ਹੇ ਤੁਹਾਨੂੰ ਸਾਨੂੰ ਮਿਲਦੇ ਆ ਕਿ ਅਸੀਂ ਪ੍ਰਦਰਸ਼ਨ ਕਰਾਂਗੇ, ਕਰ ਵੀ ਰਹੇ ਆ, ਹੜਤਾਲਾਂ ਕਰਾਂਗੇ, ਐਜੀਟੇਸ਼ਨ ਕਰ ਗਏ, ਸੜਕਾਂ ਰੋਕਦੇ, ਵਿਚਾਰੇ ਕੀ ਕਰਨਗੇ? ਸੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਰੋਜ਼ ਹੋ ਰਹੀਆਂ, ਉਹ ਸਾਡੇ ਤੋਂ ਕਿਸੇ ਕੋਲ ਲੁਕੀਆਂ ਨਹੀਂ ਹੈ। ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸਾਰੀ ਦੁਨੀਆ ਨੂੰ ਪਤਾ ਲੱਗਦਾ ਰਹਿੰਦਾ ਕੀ ਕੁਛ ਚੱਲਦਾ ਆ ਰਿਹਾ ਤੇ ਕੀ ਕੁਛ ਚੱਲ ਰਿਹਾ। ਬਾਕੀ ਪਬਲਿਕ ਆਪਣਾ ਫਤਵਾ ਦੇਗੀ 2027 ਦੇ ਇਲੈਕਸ਼ਨ 'ਚ, ਹੋਪਫੁਲੀ ਪੋਜ਼ਿਟਿਵਲੀ। ਜਿਨ੍ਹਾਂ ਨੇ ਕੰਮ ਨਹੀਂ ਕੀਤੇ, ਉਹਨਾਂ ਨੂੰ ਪਬਲਿਕ ਨਕਾਰ ਕੇ ਬਾਹਰ ਕਰ ਦੇਗੀ।
ਥੋੜ੍ਹੇ ਕੁਝ ਦਿਨ ਹੋਏ, 2 ਕੁ ਮਹੀਨੇ ਹੋਏ ਤਕਰੀਬਨ, ਕਾਂਗਰਸ ਨੇ ਇੱਕ ਵੱਡਾ ਧਰਨਾ ਲਾਇਆ ਨਕੋਦਰ ਦੇ ਵਿੱਚ ਤੇ ਉਹਦੇ ਵਿੱਚ ਕੁਝ ਪਿੰਡਾਂ ਦੇ ਸਰਪੰਚ ਵੀ ਆਏ, ਕਹਿੰਦੇ ਕਿ ਸਾਡੇ ਤੇ ਝੂਠੇ ਪਰਚੇ ਦਰਜ ਹੋ ਗਏ ਆ। ਤੇ ਅੱਜ ਇੱਕ ਕਾਂਗਰਸ ਦੇ ਵਿੱਚ, ਚਲ ਤੁਸੀਂ ਤਾਂ ਆਪ ਹੀ ਮੰਨ ਰਹੇ ਹੋ ਕਿ ਜੇਕਰ ਕੋਈ ਵਿੱਚ ਗਲਤੀ ਹੈ ਤਾਂ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ। ਤੇ ਕਾਂਗਰਸ ਦੇ ਜੋ ਹਲਕਾ ਇੰਚਾਰਜ ਨੇ ਧਰਨਾ ਲਾਇਆ ਔਰ ਕਾਂਗਰਸ ਦੇ ਅੱਜ ਜੋ ਮੌਜੂਦਾ ਪ੍ਰਧਾਨ ਸੀ ਨਗਰ ਕੌਂਸਲ ਦੇ, ਅੱਜ ਉਹਨਾਂ ਦੇ ਪਰਚਾ ਦਰਜ ਹੋ ਜਾਂਦਾ ਤੇ ਅੱਜ ਉਹ ਬੋਲਣ ਲਈ ਤਿਆਰ ਨਹੀਂ ਹੈ ਜੀ।
ਇਹ ਤਾਂ ਹੁਣ ਦੇਖੋ ਜੀ, ਇਹੀ ਤਾਂ ਗੱਲਾਂ ਸ਼ੋਅ ਹੁੰਦੀਆਂ। ਤੁਸੀਂ ਹਲਕਾ ਇੰਚਾਰਜ ਹੋ, ਉਦੋਂ ਤੁਸੀਂ ਧਰਨਾ ਲਾਇਆ ਸੀ, ਅੱਜ ਤੁਸੀਂ ਉਸੇ ਧਰਨੇ ਤੇ ਕੋਈ ਜਵਾਬ ਸਵਾਲ ਨਹੀਂ ਕਰ ਰਹੇ। ਤੁਹਾਨੂੰ ਜੇ ਸਟੈਂਡ ਲੈਂਦੇ ਹੋ ਤਾਂ ਸਟੈਂਡ ਲਓ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਇੱਕ ਵਾਰੀ ਚੈਨਲ ਦੇ ਮਾਧਿਅਮ ਦੇ ਰਾਹੀਂ ਉਹਨਾਂ ਨੂੰ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਕਿ ਤੁਹਾਡਾ ਮੌਜੂਦਾ ਪ੍ਰਧਾਨ ਹੈ, ਉਹਦੇ ਉੱਪਰ ਕਰਪਸ਼ਨ ਦੇ ਚਾਰਜਿਸ ਲੱਗੇ ਆ ਜਾਂ ਕੁਝ ਵੀ ਚਾਰਜਿਸ ਜਿਹੜੇ ਉਹਨਾਂ ਤੇ ਲੱਗੇ ਆ, ਟੈਂਪਰਿੰਗ ਦੇ ਚਾਰਜਿਸ ਲੱਗੇ ਆ, ਉਹ ਚਾਰਜਿਸ ਨੂੰ ਤੁਹਾਨੂੰ ਇੱਕ ਵਾਰੀ ਉਹਨਾਂ ਤੇ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਉਹਨਾਂ ਨੂੰ।
ਇਹ ਤੁਸੀਂ ਗੱਲ ਜੀ ਡਾਕਟਰ ਰਮਨਜੋਤ ਸਿੰਘ ਦਾਹੀਆ ਨੂੰ ਕਹਿ ਰਹੇ ਹੋ?
ਹਾਂਜੀ, 100%, ਕਿਉਂਕਿ ਹਲਕਾ ਇੰਚਾਰਜ ਕਾਂਗਰਸ ਦੇ ਉਹੀ ਨੇ। ਉਹਨਾਂ ਦੀ ਜ਼ਿੰਮੇਵਾਰੀ, ਨੈਤਿਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਦੀ ਕਿ ਤੁਹਾਨੂੰ ਉਹਦਾ ਪ੍ਰੋਪਰ ਆਨਸਰ ਕਰਨਗੇ, ਜੋ ਕਰਨਾ ਚਾਹੀਦਾ ਉਹਨਾਂ ਨੂੰ।
ਤੇ ਪਹਿਲਾਂ ਆਪਾਂ ਜ਼ਿਕਰ ਨਹੀਂ ਕੀਤਾ ਤੁਹਾਡੇ ਅਹੁਦੇ ਬਾਰੇ, ਇੱਕ ਵਾਰ ਤੁਸੀਂ ਇਹ ਵੀ ਮਾੜਾ ਜਿਹਾ ਸੰਖੇਪ ਵਿੱਚ ਦੱਸ ਦਿਓ ਕਿ ਤੁਸੀਂ ਬੀਜੇਪੀ ਦੇ ਕਿਸ ਅਹੁਦੇ ਤੇ ਨਕੋਦਰ 'ਚ ਬਿਰਾਜਮਾਨ ਹੋ ਜੀ?
ਮੈਂ ਹੈ ਰਹਿਣ ਵਾਲਾ ਵਾਸੀ ਮੈਂ ਨਕੋਦਰ ਦਾ ਹਾਂ ਜੀ, ਤੇ ਮੇਰੇ ਕੋਲ ਭਾਰਤੀ ਜਨਤਾ ਪਾਰਟੀ ਦੀ ਜ਼ਿਲ੍ਹਾ ਜਲੰਧਰ ਦੀ ਦਿਹਾਤੀ ਸਾਊਥ ਦੀ ਜ਼ਿੰਮੇਵਾਰੀ ਹੈ। ਮੇਰੇ ਕੋਲ ਨਕੋਦਰ ਔਰ ਸ਼ਾਹਕੋਟ ਦੋ ਵਿਧਾਨ ਸਭਾ ਮੇਰੇ ਕੋਲ ਹੈਗੀਆਂ।
ਬਹੁਤ ਬਹੁਤ ਧੰਨਵਾਦ ਜੀ ਕੀਮਤੀ ਜਾਣਕਾਰੀ ਦੇ ਲਈ ਔਰ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਤਾਂ ਨਕੋਦਰ ਤੋਂ ਮਨੀਸ਼ ਧੀਰ ਜੀ ਆਪਣੇ ਨਾਲ ਸੀ, ਗੱਲਬਾਤ ਕੀਤੀ ਹੈ, ਕਿਉਂਕਿ ਕੱਲ੍ਹ ਜੋ ਆਪਾਂ ਗੱਲਬਾਤ ਕੀਤੀ ਨਕੋਦਰ ਦੇ ਸ਼ਹਿਰੀ ਪ੍ਰਧਾਨ ਨਾਲ ਗੱਲਬਾਤ ਕੀਤੀ ਸੀ, ਪਰ ਜੋ ਕਾਂਗਰਸ ਦੇ ਪ੍ਰਧਾਨ ਨੇ, ਕਾਂਗਰਸ ਦੇ ਹਲਕਾ ਇੰਚਾਰਜ ਨੇ, ਸੌਰੀ, ਹਲਕਾ ਇੰਚਾਰਜ ਨੇ ਡਾਕਟਰ ਰਮਨਜੋਤ ਸਿੰਘ ਦਾਹੀਆ, ਉਹ ਕਿਸੇ ਵਿਸ਼ੇ ਉੱਤੇ ਬੋਲਣ ਲਈ ਤਿਆਰ ਨਹੀਂ। ਔਰ ਬੀਜੇਪੀ ਅੱਜ ਦੂਜਾ ਇੱਕ ਪਹਿਲਾਂ ਜੋ ਲੀਡਰ ਬੋਲਿਆ ਸੀ ਉਹ ਵੀ ਨਕੋਦਰ ਤੋਂ ਹੈ, ਕਾਂਗਰਸ ਦਾ ਸ਼ਹਿਰੀ ਪ੍ਰਧਾਨ, ਤੇ ਅੱਜ ਦੂਜੇ ਬੀਜੇਪੀ ਦੇ ਜੋ ਬੋਲੇ ਨੇ ਇਹ ਵੀ ਨਕੋਦਰ ਤੋਂ ਹੀ ਨੇ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, Nakodar.